ਗਾਨੇ ਕਿ ਬਦਲਾਅ ਦੇ ਵਿੱਚ ਇਹ ਵੀ ਕਿਹਾ ਸੀ ਕਿ ਜੇ ਥਾਣੇ ਤੋਂ ਟੋੜੀ ਨਸ਼ਾ ਫੜਿਆ ਜਾਏਗਾ ਉਸ ਨੂੰ ਐਸਐਸਪੀ ਨੂੰ ਦਿੱਤਾ ਜਾਏਗਾ ਇਹ ਸਸਪੈਂਡ ਕਰ ਦਿੱਤਾ ਜਾਏਗਾ ਕਿ ਤੁਸੀਂ ਹਰ ਰੋਜ਼ ਵਿੱਚ ਮੁੱਖ ਮੰਤਰੀ ਉਹਨਾਂ ਨੇ ਇੱਕ ਸਹਾਇਤਾ ਕੇਂਦਰ ਵੀ ਖੋਲ ਦਿੱਤਾ ਤਾਂ ਤੁਸੀਂ ਇਸ ਫਾਇਦਾ ਪਾਓਗੇ ਹਰ ਜ਼ਿਲ੍ਹੇ ਵਿੱਚ ਮੁੱਖ ਮੰਤਰੀ ਸਹਾਇਤਾ ਕੇਂਦਰ ਹੋਏਗਾ ਇਹ ਕਰਕੇ ਪ੍ਰਧਾਨੇ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਮੇਰੇ ਖਿਆਲ ਲੋਕਾਂ ਨੂੰ ਉਜਾਉਣਾ ਚਾਹੁੰਦੇ ਨੇ ਉਸ ਪਾਰੀਆਂ ਮਹੀਨਿਆਂ ਦੇ ਵਿੱਚ ਜੋ ਕੁਝ ਕੀਤਾ ਤੇ ਉਹ ਪੰਜਾਬ ਦੇ ਲੋਕਾਂ ਨੂੰ ਪਤਾ ਅੱਜ ਪ੍ਰਧਾਨ ਜੀ ਨੇ ਸਟੇਬਲ ਜੀ ਜੀ ਮੈਂ ਤਾਂ ਨਿਕਲੂ ਇੱਥੇ ਕਿੰਜ ਆਪਾਂ ਜਾ ਰਹੇ ਬ੍ਰਿੰਟ ਨੂੰ ਤੇ ਥਰੇ ਛਾਪੀਏ ਜਾਉਂਗੇ ਕਿਉਂਕਿ ਪੁਰਾਣਾ ਪਰਵਾ ਰਿਹਾ ਹਰ ਸਰਦਾਰਪੁਰਨ ਸਿੰਘ ਦਾ ਤੁਹਾਨੂੰ ਪਤਾ ਹੀ ਉਹਨਾਂ ਦੇ ਟਾਈਮ ਤੋਂ ਕਿ ਵਟੇਰ ਦਾ ਔਰ ਸਾਡੇ ਨਾਲ 9.5 ਬੜੇ ਫੈਮਿਲੀ ਐਟ੍ਰੈਕਸ਼ਨ ਔਰ ਜਿੰਨਾ ਫਰੀਕਟ ਚੁੰਗੀਆ ਤੇ ਵੀ ਚੇਕ ਭਾਈ ਇੱਕ ਲੜਾਇਆ ਪਰ ਇਹਨਾਂ ਲੋਕਾਂ ਦਾ ਵੀ ਮੈਂ ਤਾਂ ਮਰ ਕਰਦਾ ਕਿ ਇਹਨਾਂ ਨੇ ਬੜੇ ਮੋਹਰੀਆ ਤਰੀਕੇ ਨਾਲ ਵੋਟਾਂ ਪਾਈਆਂ ਔਰ ਬਹੁਤ ਘੱਟ ਲੀਡਰਾਂ ਨੂੰ ਉਡਾ ਕੇ ਜਿਹੜੇ ਪੁਰਾਣੇ ਵਰਕਰ ਯਾਦ ਰੱਖਣ ਤੇ ਵਕਈ ਉਹਨਾਂ ਨੇ ਬਹੁਤ ਯਾਦ ਰੱਖਿਆ ਤੇ ਉਹਨਾਂ ਨੇ ਆਪਣੇ ਜੀ ਜਾਣ ਨਾਲ ਜੀਤੀ ਬਾਜਵਾ ਸਾਹਿਬ ਔਰ ਸਾਰੇ ਵਰਕਰਾਂ ਨੇ ਜਿੰਨਾ ਕੰਮ ਕੀਤਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਬੰਦਾ ਸਾਹਿਬ ਮਰਵਾ ਮਲੋ ਮੁੰਚੀ ਤੋਂ ਲੈ ਕੇ ਜੇ ਤਾਨੇਦਾਰ ਤੋਂ ਲੈ ਕੇ ਵਾਹ ਦਾਤੂ ਲੈ ਕੇ ਸਾਰੇ ਕਿਤੇ ਪਤਾ ਲੱਗੇ। ਕੋਈ ਬਦਲਾਅ ਦੇ ਵਿੱਚ ਤੁਸੀਂ ਇਹ ਜੀ ਦੇਖੋ ਕਿ ਹੋਰ ਕੀ ਕੀ ਆਉਂਦਾ। ਫਿਰ ਵੇਟ ਕਰੋ। ਬਹੁਤ ਕੁਝ ਆਏਗਾ। ਚੀਜ਼ਾਂ ਨੇ ਕਿ ਬਦਲਾਅ ਦੇ ਵਿੱਚ ਇਹ ਵੀ ਕਿਹਾ ਸੀ ਕਿ ਜਿਸ ਥਾਣੇ ਤੋਂ ਟੋੜੀ ਨਸ਼ਾ ਫੜਿਆ ਜਾਏਗਾ ਉਥੋਂ ਦੇ ਐਸਐਸਪੀ ਨੂੰ ਕੀਤਾ ਜਾਏਗਾ ਸਸਪੈਂਡ ਕਰ ਦਿੱਤਾ ਜਾਏਗਾ। ਕਿ ਤੁਸੀਂ ਹਰ ਰੋਜ਼ ਦੇਖੋ ਮੁੱਖ ਮੰਤਰੀ ਨੇ ਉਹਨੇ ਇੱਕ ਸਹਾਇਤਾ ਕੇਂਦਰ ਵੀ ਖੋਲ ਦਿੱਤਾ। ਤੇ ਤੁਸੀਂ ਸ਼ਿਕਾਇਤ ਪਾਓਗੇ। ਹਰ ਜ਼ਿਲ੍ਹੇ 'ਚ ਮੁੱਖ ਮੰਤਰੀ ਸਹਾਇਤਾ ਕੇਂਦਰ ਹੋਏਗਾ। ਕੰਪਲੇਂਟ ਸੈਂਟਰ ਜਦ ਜੋ ਜਿੰਦੋਂ ਫਿਰ ਮੇਰੇ ਦਫ਼ਤਰ ਚ ਆਏਗੀ ਉਤੋਂ ਫਿਰ ਤੁਹਾਨੂੰ ਕਾਲ ਆਏਗੀ ਫਿਰ ਉਹ ਕਾਲ ਤੋਂ ਬਾਅਦ ਤੁਹਾਨੂੰ ਦੱਸਿਆ ਜਾਏਗਾ ਕਿੱਥੇ ਜਾਓਗੇ ਉਹਨੇ ਦਿਨ ਤੱਕ ਇਨਸਾਫ ਕਿੱਥੇ ਮਿਲੇਗਾ ਜਿਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਨੇ ਉਹ ਮੇਰੇ ਖਲ ਲੋਕਾਂ ਨੂੰ ਉਲਝਾਉਣਾ ਚਾਹੁੰਦੇ ਨੇ ਤੇ 27 ਮਹੀਨਿਆਂ ਦੇ ਵਿੱਚ ਜੋ ਕੁਝ ਕੀਤਾ ਤੇ ਉਹ ਪੰਜਾਬ ਦੇ ਲੋਕਾਂ ਨੂੰ ਪਤਾ ਔਰ ਜਿਹੜਾ ਇਹ ਮੱਖੰਥੀ ਖਵੇ ਕਿ ਮੈਂ ਉੱਥੇ ਜਾ ਕੇ ਚਲੰਦਰ ਦੇ ਵਿੱਚ ਆਪਣਾ ਉਥੇ ਘਰ ਲੈਣ ਲੱਗਾ ਉਹ ਤੁਸਰ ਕਾਰਜਲਾਊਗਾ ਤੇ ਬਾਈ ਇਲੈਕਸ਼ਨ ਕਰੂਗਾ ਉਹ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਲੋਥੇ ਅਨਾਉਂਸ ਹੋ ਗਏ ਸੀ ਮੁੱਖ ਮੰਤਰੀ ਸਾਹਿਬ ਨਾਲ ਦੇ ਆਫੀਸਰਾਂ ਨੂੰ ਕੁਝ ਲਿਆ ਕਰੋ ਕੋਲਡ ਆਫ ਕੰਡਕਟਰ ਲਾਗੂ ਹੋ ਗਿਆ ਉੱਥੇ ਤੁਹਾਡੇ ਸਾਈਨ ਨਹੀਂ ਚੱਲਣਗੇ ਤੁਹਾਨੂੰ ਈਵਨ ਕੋਈ ਐਸ ਐਚਓ ਵੀ ਮਿਲ ਨਹੀਂ ਦੀਗਾ ਜਿਹੜਾ ਤੁਸੀਂ ਕਰੋਗੇ ਕਰਕੇ ਮੁੱਖ ਮੰਤਰੀ ਦੀ ਖੁਦਸੂਈ ਬਹੁਤ ਉੱਚੀ ਹੁੰਦੀ ਹੈ ਉਹਦਾ ਸਾਨੂੰ ਧੱਕਮ ਰੱਖਣ ਜਿਹਦਾ ਉਹਦੀ ਜਿਹੜਾ ਸਟੇਟਸ ਆ ਉਹਨੂੰ ਥੱਲੇ ਨਹੀਂ ਖਾਣਾ ਚਾਹੀਦਾ ਮੋਕੰਦਰੀ ਦੇ ਰੋਤਬੇ ਨੂੰ ਮੋਕੰਦਰੀ ਦਾ ਰੋਤਵਾ ਉਹੀ ਰਹੇਗਾ ਅਸਾਂ ਹੁਣ ਬਾਬਾ ਤੁਸੀਂ ਪਿਛਲੇ ਦਿਨ ਤੁਹਾਡਾ ਬਿਆਨ ਹੈ ਜੇ ਸੰਦੀਰ ਬਾਦਲੀ ਜਿਹੜਾ ਅਖਾਲੀ ਦਲ ਦਾ ਬੜਾ ਮੈਂ ਚਾਹੁੰਦਾ ਕੋਈ ਕੋ ਆ ਜੀ ਮੈਂ ਇਹ ਕਹਿਣਾ ਕਿ ਜੋ ਖਾਲੀ ਦਲ ਦੇ ਹਾਲਾਤ ਪੜ ਕੇ ਪੰਜਾਬ ਦੇ ਵਿੱਚ ਅਖਾਲੀ ਦਲ ਦਾ ਕਮਜ਼ੋਰ ਹੋਣਾ ਬੜੀਆਂ ਚੀਜ਼ਾਂ ਨੂੰ ਜਿਹੜੀ ਉਹਦੇ ਵਿੱਚ ਨੁਕਸਾਨ ਹੋਏਗਾ ਇੱਕ ਅਖਾਲੀ ਦਲ ਇਹੋ ਜਿਹਾ ਵਕਤ ਜਿੰਨੇ ਹਿੰਦੂ ਸਿੱਖੀ ਦਾ ਵੀ ਕਾਇਮ ਰੱਖਿਆ ਹੱਤਵਾਦ ਦੇ ਵਿੱਚ ਹਿੰਦੂ ਸਿੱਖ ਭਾਵੇਂ ਬੇਸ਼ੱਕ ਕਾਲੀ ਦਲ ਅਤਵਾਦੀ ਦੇ ਭੋਗ ਤੇ ਜਾਂਦਾ ਰਿਹਾ ਪਰ ਇਹਨਾਂ ਨੂੰ ਮੋਡਰੇਟ ਸਮਝਿਆ ਗਿਆ ਨਾ ਕਿ ਐਂਟੀ ਜਾਂ ਗਰਮ ਖਿਆਲੀ ਦੀ ਸਮਝਿਆ ਗਿਆ ਉਹ ਪਰ ਬਾਦਲ ਸੁਖਵੀਰ ਬਾਦਲ ਕੋਲ ਰਿਸੋਰਸ ਵੀ ਹੈਗੇ ਨੇ ਵੱਡੇ ਬਾਦਲ ਸਭ ਦੇ ਵੇਲੇ ਦੇ ਜਿਹੜੇ ਲੀਡਰ ਆ ਉਹਨਾਂ ਨਾਲ ਰਿਲੇਸ਼ਨ ਵੀ ਹੈਗੇ ਪਰ ਸੁਖਵੀਰ ਬਾਦਲ ਨੂੰ ਉਹ ਜੁੰਡਲੀ ਤੋਂ ਨਿਕਲਣਾ ਪਏਗਾ ਜੇ ਕਾਲੀ ਦਲ ਬਚਾਉਣਾ ਪਰ ਮੇਰਾ ਖਿਆਲ ਹੈ ਕਿ ਉਹ ਜੁੰਡਲੀ ਤੋਂ ਨਿਕਲਣਾ ਨਹੀਂ ਚਾਹੁੰਦਾ ਨੁਕਸਾਨ ਇਹ ਅਕਾਲੀ ਦਲ ਦਾ ਵੀ ਕਰੇਗਾ ਤੇ ਪੰਜਾਬ ਦਾ ਵੀ ਕਰੇਗਾ ਪਰ 15000 ਬੰਬਾਂ ਨਾਲ ਜਿੰਨੀ ਚੋਣਾ ਹੋਣ ਵਾਲੀ ਆ ਕਾਂਗਰਸ ਨੂੰ ਕਿਹੜਾ ਕੈਂਡੀਡੇਟ ਹੋਵੇ ਦੇਖੂਗਾ ਜੇ ਚਾਰ ਆਉਣੀਆਂ ਨੇ ਜਿਹੜਾ ਕੋਈ ਕਰਨੀ ਦੋਦੇ ਬਾਅਦ ਵੇਖਾਂਗੇ ਲੜਾਂਗੇ ਤੇ ਜਿੱਤਾਂਗੇ